ਇੱਥੇ ਵਡਾਲਾ ਚੌਕ ਆ ਹੁਣੇ ਗੋਲੀ ਚੱਲੀ ਹੈ, ਜਿਹਦੀ ਆ ਸੀਸੀਟੀਵੀ ਫੁਟੇਜ ਆਈ ਹੈ।
2 ਮਿੰਟ ਜਰਾ ਵੇਟ ਕਰੋ, 2 ਮਿੰਟ ਵੇਟ ਕਰੋ।
ਇਹ ਹਾਲਾਤ ਇੱਥੇ ਬਣ ਰਹੇ ਔਰ ਇਹਦੇ ਵਿੱਚ ਮੈਨੂੰ ਸਾਫ਼ ਸ਼ੱਕ ਹੈ ਕਿ ਇਹ ਰਾਜਨੀਤਿਕ ਪਾਰਟੀਆਂ ਦੀ ਸਾਨੂੰ ਡਰਾਉਣ ਵਾਸਤੇ ਖੇਡ ਹੈ, ਤਾਂ ਕਿ ਇੱਥੇ ਦਬਕਾ ਪਵਾ ਦਿਓ, ਇੱਥੇ ਗੋਲੀਆਂ ਚਲਾ ਦਿਓ, ਬਹੁਤੇ ਬੰਦੇ ਵੋਟਾਂ ਹੀ ਨਾ ਪਾਉਣ ਜਾਣ, ਜਾਂ ਡਰ ਕੇ ਘਰ ਬੈਠ ਜਾਣ, ਜਾਂ ਡਰ ਕੇ ਉਸ ਪਾਰਟੀ ਨੂੰ ਪਾ ਦੇਣ ਜਿਹੜੀ ਕਹਿੰਦੀ ਜੀ ਅਸੀਂ ਤਾਂ ਬਹੁਤ ਸਾਰਾ ਕੁਝ ਠੀਕ ਕਰ ਦਾਂਗੇ। ਭਾਈ, ਤੁਸੀਂ ਆਹ ਖੇਡਾਂ ਕਿਉਂ ਖੇਡਦੇ ਹੋ ਜਲੰਧਰ ਦੇ ਨਾਲ? ਜਲੰਧਰ ਕੋਈ ਇਸ ਤਰ੍ਹਾਂ ਡਰ ਜਾਣਾ ਹੈ? ਹੁਣ ਵੋਟਾਂ ਵਿੱਚ ਕਾਹਤੇ ਇਸ ਤਰ੍ਹਾਂ ਦੇ ਕੰਮ ਹੋਣ ਲੱਗ ਗਏ? ਇਸ ਲਈ ਮੈਂ ਸਾਰੇ ਜਲੰਧਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ਇਹ ਜਿਹੜੇ ਪਟਾਕੇ ਪਟੂਕੇ ਚਲਾਉਂਦੇ, ਕੋਈ ਡਰਨ ਦੀ ਲੋੜ ਨਹੀਂ ਨਾ। ਤੇ ਆਪਾਂ ਸਾਰੇ ਜਣੇ ਤਕੜੇ ਆ, ਜਲੰਧਰ ਤਕੜਾ ਹੈ, ਪਰ ਮੈਂ ਤੁਹਾਡੇ ਦੇ ਮੂਹਰੇ ਖੜਾ ਹਾਂ। ਗੋਲੀ ਚੱਲੇਗੀ ਤਾਂ ਸਭ ਤੋਂ ਪਹਿਲਾਂ ਮੇਰੇ ਵੱਜੇਗੀ, ਪਿੱਛੇ ਨਹੀਂ ਜਾਣ ਦਿੰਦਾ। ਤੁਹਾਡਾ ਬਹੁਤ ਧੰਨਵਾਦ।